ਦੋਸਤੋ, ਸਿੱਧੂ ਮੂਸੇਵਾਲਾ ਦਾ ਦਿੜਬਾ ਸ਼ੋਅ ਪੰਜਾਬ ਦਾ ਸਭ ਤੋਂ ਵੱਧ ਕਰਾਊਡ ਵਾਲਾ ਸ਼ੋਅ ਸੀ, ਜਿਸ ਨੇ ਕਿ ਆਪਣੇ ਆਪ ਵਿੱਚ ਇੱਕ ਹਿਸਟਰੀ ਕ੍ਰੀਏਟ ਕਰ ਦਿੱਤੀ ਸੀ। ਪਰ ਤੁਸੀਂ ਕੀ ਸੋਚਿਆ ਕਿ ਸਿੱਧੂ ਮੂਸੇਵਾਲੇ ਦੇ ਇਸ ਤਰ੍ਹਾਂ ਦੇ ਖੁੱਲੇ ਅਖਾੜੇ ਹੋਰ ਕਿਉਂ ਨਹੀਂ ਲੱਗੇ? ਉਹਦਾ ਕਾਰਨ ਇਹ ਸੀ ਕਿ ਸਿੱਧੂ ਮੂਸੇਵਾਲੇ ਦਾ ਬਜਟ ਬਹੁਤ ਜ਼ਿਆਦਾ ਸੀ, ਜਿਸ ਨੂੰ ਹੈਂਡਲ ਕਰਨ ਦੇ ਲਈ ਹਾਈ ਅਰੇਂਜਮੈਂਟ ਤੇ ਹਾਈ ਅਥਾਰਟੀ ਦੀ ਪਰਮਿਸ਼ਨ ਲੈਣੀ ਪੈਂਦੀ ਸੀ। ਫਿਰ ਇਹ ਹੈ ਕਿ ਸਿੱਧੂ ਮੂਸੇਵਾਲੇ ਦਾ ਅਖਾੜਾ ਲੱਗਦਾ ਸੀ। ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਤਾਂ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਸੋ ਮਿਲਦੇ ਨੈਕਸਟ ਵੀਡੀਓ 'ਚ, ਧੰਨਵਾਦ ਜੀ।
ਤੇ ਜੱਟ ਕੀ ਤੇ ਗਾਉਣਾ ਕੀ? ਪਰ ਉਹ ਸਿੱਧੂ ਮੂਸੇਵਾਲਾ ਜੱਟਾਂ ਦਾ ਹੀ ਮੁੰਡਾ ਜੇ ਆਤੀ ਕਰਾਈ ਪਈ ਹੈ। ਗੱਲ ਹੋਈ ਸੀ ਭਰਾਵਾ, ਉਹਨੂੰ ਵੀ ਆਂਦੇ ਸੀ, ਸੱਦ ਲੈਣ ਲੱਗੇ ਸੀ, ਪਰ ਪਤਾ ਕੀ ਗੱਲ ਹੋਈ? ਪ੍ਰਸ਼ਾਸਨ ਨੇ ਮਨਜ਼ੂਰੀ ਨਹੀਂ ਦਿੱਤੀ। ਸੱਤਾਂ ਅੱਠਾਂ ਕਿੱਲਿਆਂ 'ਚ ਕਹਿੰਦੇ ਪੰਡਾਲ ਲਾਓ ਤੇ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਚਾਹੀਦੀ ਆ ਜੇ ਤੁਸੀਂ ਸਿੱਧੂ ਮੂਸੇਵਾਲਾ ਸੱਦਣਾ। ਇਹ ਆ ਉਹ ਜੱਟਾਂ ਦੇ ਮੁੰਡੇ ਦੀ ਗੱਲ। ਅੱਜ ਉਹ ਜੱਟਾਂ ਦੇ ਮੁੰਡੇ ਦਾ ਉਹ ਲੈਵਲ ਜੇ ਭਈ ਉਹਨੂੰ ਸੱਦਣ ਲਈ ਪੈਸੇ ਹੈਗੇ ਆ ਥਾਣੇ ਵਾਲਿਆਂ ਕੋਲ, ਪਰ ਪ੍ਰਸ਼ਾਸਨ ਨੇ ਮਨਜ਼ੂਰੀ ਨਹੀਂ ਦਿੱਤੀ। ਅੱਠਾਂ ਦਸਾਂ ਕਿੱਲਿਆਂ ਦਾ ਪੰਡਾਲ ਤੇ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ, ਐਡਾ ਪ੍ਰਬੰਧ, ਫੇਰ ਉਹ ਆਉਂਦਾ ਜੇ ਗਾਉਣ ਲਈ।